ਜੇ ਮੈਂ ਪੁੱਛਾਂ ਇਤਿਹਾਸ ਦਾ ਸਭ ਤੋਂ ਅਮੀਰ ਬੰਦਾ ਕੌਣ ਸੀ, ਤੁਹਾਡਾ ਮਨ ਸ਼ਾਇਦ ਬਿਲ ਗੇਟਸ ਵੱਲ ਜਾਵੇਗਾ, ਪਰ ਸੱਚਾਈ ਤੁਹਾਨੂੰ ਹੈਰਾਨ ਕਰ ਦੇਵੇਗੀ। ਇਹ ਕਹਾਣੀ ਹੈ ਚੌਦ੍ਹਵੀਂ ਸਦੀ ਦੇ ਇੱਕ ਅਫਰੀਕੀ ਬਾਦਸ਼ਾਹ ਦੀ, ਜਿਸ ਦੀ ਦੌਲਤ ਨੇ ਪੂਰੀ ਦੁਨੀਆ ਨੂੰ ਹਿਲਾ ਦਿੱਤਾ ਸੀ। Munsa Moosa, ਮਾਲੀ ਸਲਤਨਤ ਦਾ ਬਾਦਸ਼ਾਹ, ਤੇਰਾਂ ਸੌ ਬਾਰਾਂ ਈਸਵੀ ਵਿੱਚ ਸਿੰਘਾਸਣ ਤੇ ਬੈਠਿਆ। ਯੂਰਪ ਉਸ ਸਮੇਂ ਭੁੱਖਮਰੀ ਅਤੇ ਜੰਗਾਂ ਨਾਲ ਪੀੜਤ ਸੀ, ਪਰ ਅਫਰੀਕਾ ਦਾ ਇਹ ਹਿੱਸਾ ਸੋਨੇ ਤੇ ਲੂਣ ਵਰਗੀਆਂ ਨੇਮਤਾਂ ਨਾਲ ਭਰਪੂਰ ਸੀ। ਉਸ ਨੇ ਟਿੰਬੂਕੂਟ ਅਤੇ ਗਾਓ ਵਰਗੇ ਮਹੱਤਵਪੂਰਨ ਸ਼ਹਿਰ ਆਪਣੇ ਕਬਜ਼ੇ ਵਿੱਚ ਮਿਲਾ ਲਏ ਤੇ ਵਪਾਰ ਦੇ ਸਾਰੇ ਰਸਤੇ ਆਪਣੇ ਕਾਬੂ ਵਿੱਚ ਕਰ ਲਏ। ਤੇਰਾਂ ਸੌ ਚੌਵੀ ਈਸਵੀ ਵਿੱਚ ਉਹ ਹੱਜ ਲਈ ਰਵਾਨਾ ਹੋਇਆ, ਪਰ ਇਹ ਕੋਈ ਆਮ ਯਾਤਰਾ ਨਹੀਂ ਸੀ। ਹਜ਼ਾਰਾਂ ਸਿਪਾਹੀਆਂ, ਨੌਕਰਾਂ ਤੇ ਗੁਲਾਮਾਂ ਦੇ ਨਾਲ ਪੰਜ ਸੌ ਸੁਨੇਹੇ ਲਿਜਾਣ ਵਾਲੇ ਅਤੇ ਊਠਾਂ ਤੇ ਘੋੜਿਆਂ ਉੱਪਰ ਸੋਨੇ ਦੀਆਂ ਇੱਟਾਂ ਲੱਦੀਆਂ ਹੋਈਆਂ ਸਨ। ਰਸਤੇ ਵਿੱਚ ਉਹ ਗਰੀਬਾਂ ਨੂੰ ਦਾਨ ਦਿੰਦਾ, ਯਾਦਗਾਰ ਚੀਜ਼ਾਂ ਖਰੀਦਦਾ ਅਤੇ ਮਸਜਿਦਾਂ ਤੱਕ ਬਣਵਾ ਦਿੰਦਾ। ਕਈ ਸ਼ਹਿਰਾਂ ਵਿੱਚ ਉਸਨੇ ਇੰਨਾ ਸੋਨਾ ਖਰਚਿਆ ਕਿ ਸਥਾਨਕ ਅਰਥ ਵਿਵਸਥਾ ਹੀ ਹਿੱਲ ਗਈ ਅਤੇ ਉਸ ਦੀ ਦੌਲਤ ਦੀਆਂ ਕਹਾਣੀਆਂ ਹਰ ਬੰਦਰਗਾਹ ਤੱਕ ਪਹੁੰਚ ਗਈਆਂ। ਮੂਸਾ ਸਿਰਫ ਦੌਲਤੀ ਨਹੀਂ, ਸਿੱਖਿਆ ਤੇ ਧਰਮ ਵਿੱਚ ਵੀ ਅੱਗੇ ਸੀ। ਉਸ ਨੇ ਮਸਜਿਦ ਬਣਵਾਈ ਅਤੇ ਇੱਕ ਯੂਨੀਵਰਸਿਟੀ ਵੀ ਖੋਲ੍ਹੀ। ਅੱਜ ਵੀ ਟਿੰਬੂਕੋਟ ਵਿੱਚ ਮਸਜਿਦਾਂ, ਲਾਇਬ੍ਰੇਰੀਆਂ ਅਤੇ ਮਕਬਰੇ ਮੌਜੂਦ ਹਨ, ਜੋ ਮਾਲੀ ਦੇ ਸੁਨਹਿਰੇ ਯੁੱਗ ਦੀ ਗਵਾਹੀ ਦਿੰਦੇ ਹਨ।